ਉਹਦੇ ਗਾਂਹ ਲੰਘੇ, ਹੁਣ ਫਾਇਦਾ ਕੀ ਚਾਹੀਦਾ?
ਸਤਿ ਸ੍ਰੀ ਅਕਾਲ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, ਉਹਨਾਂ ਵੱਲੋਂ ਸਮੂਹ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜੋ ਦਿੱਲੀ ਨੂੰ ਚਾਲਾ ਪਾ ਕੇ ਰਵਾਨਾ ਹੋਏ ਹਨ, ਜੋ ਕਰਨਾਲ ਰਾਤ ਪੜਾਅ ਕੀਤਾ ਸੀਗਾ ਤੇ ਹੁਣ ਫੌਜਾਂ ਜੋ ਦਿੱਲੀ ਵੱਲ ਨੂੰ ਵਧਦੇ ਹੋਏ, ਬਹੁਤ ਸਤਿਕਾਰਯੋਗ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਅਤੇ ਇਸੇ ਤਰ੍ਹਾਂ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜੋ ਦਿੱਲੀ ਕਿਸਾਨ ਸੰਘਰਸ਼ ਦੇ ਵਿੱਚ ਹਾਜ਼ਰ ਹੋਣ ਵਾਸਤੇ, ਹਾਜ਼ਰੀਆਂ ਲਵਾਉਣ ਵਾਸਤੇ ਫੌਜਾਂ ਪਹੁੰਚ ਰਹੀਆਂ ਨੇ। ਚਲੋ ਬਾਬਾ ਜੀ, ਜੋ ਕੱਲ੍ਹ ਵੀ ਕੁਝ ਫੌਜਾਂ ਜੋ ਦਿੱਲੀ ਸੰਘਰਸ਼ ਦੇ ਵਿੱਚ ਬਹੁਤ ਸਤਿਕਾਰਯੋਗ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ, ਜੋ ਉਹਨਾਂ ਨੂੰ ਕੱਲ੍ਹ ਬਾਬਾ ਜੀ ਦਾ ਹੁਕਮ ਹੋਇਆ ਸੀ, ਉਹ ਕੱਲ੍ਹ ਫੌਜਾਂ ਲੈ ਕੇ ਪਹੁੰਚ ਗਏ ਨੇ। ਤੇ ਬਾਕੀ ਅੱਜ ਜੋ ਬਹੁਤ ਸਤਿਕਾਰਯੋਗ ਬਾਬਾ ਜੱਸਾ ਸਿੰਘ ਜੀ, ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਅਤੇ ਹੋਰ ਸਾਰੇ ਇੱਕ ਪੰਥ ਸਮੁੱਚਿਆਂ ਨੂੰ ਨਾਲ ਲੈ ਕੇ ਤੁਰਦਾ ਹੈ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸੰਤ ਮਹਾਂਪੁਰਖਾਂ ਨੂੰ ਤੇ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੂੰ ਨਾਲ ਲੈ ਕੇ ਜੋ ਸੰਘਰਸ਼ ਵੱਲ ਨੂੰ ਦਿੱਲੀ ਨੂੰ ਚਾਲੇ ਕੀਤੇ ਹਨ। ਇਸੇ ਤਰ੍ਹਾਂ ਆਪ ਜੀ ਨੂੰ ਨਾਲ ਨਾਲ ਦਰਸ਼ਨ ਕਰਵਾਵਾਂਗੇ। ਤੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਗੱਜਣ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਵਾਲੇ, ਉਹਨਾਂ ਵੱਲੋਂ ਭਾਈ ਬਾਬਾ ਦਇਆ ਸਿੰਘ ਜੀ ਪਹੁੰਚੇ ਹਨ। ਇਸੇ ਤਰ੍ਹਾਂ ਹੋਰ ਜਿਹੜੀਆਂ ਜਿਹੜੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਦੀਆਂ ਵੀ ਲਾਡਲੀਆਂ ਗੁਰੂ ਕੀਆਂ ਫੌਜਾਂ ਜੋ ਨਾਲ ਕਾਫਲੇ ਦੇ ਹਾਜ਼ਰ ਹੋ ਕੇ ਦਿੱਲੀ ਵੱਲ ਨੂੰ ਚਾਲੇ ਪਾਏ ਹਨ। ਸੰਘਰਸ਼ ਭਰਾਵਾਂ ਦੇ ਨਾਲ ਅਸੀਂ ਖੁਦ ਕਿਸਾਨ ਹਾਂ, ਸਾਡੇ ਖੁਦ ਪਰਿਵਾਰਾਂ ਦੇ ਵਿੱਚੋਂ ਚਾਚੇ, ਤਾਏ, ਮਾਮੇ ਸਾਰਿਆਂ ਦੇ ਪਰਿਵਾਰਾਂ ਦੇ ਉੱਥੇ ਪਹੁੰਚੇ ਹੋਏ ਹਨ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿੱਥੇ ਜਿੱਥੇ ਸੰਘਰਸ਼ ਹਨ, ਉੱਥੋਂ ਉੱਥੇ ਪੰਥ ਪਾਤਸ਼ਾਹ ਬਾਬਾ ਬਲਵੀਰ ਸਿੰਘ ਸਾਹਿਬ ਜੀ ਵੱਲੋਂ ਉਸ ਦਿਨ ਤੋਂ ਹੀ, ਜਿਸ ਦਿਨ ਤੋਂ ਇਹ ਸੰਘਰਸ਼ਾਂ ਦਾ ਜੋ ਪਹਿਰਾ ਵਿੱਢਿਆ ਹੋਇਆ ਹੈ, ਉਸ ਦਿਨ ਤੋਂ ਹੀ ਬਾਬਾ ਜੀ ਵੱਲੋਂ ਮਹੰਤਾਂ ਦੀਆਂ, ਸੰਤ ਜਿਹੜੇ ਸਾਡੇ ਪੜਾਵਾਂ ਦੀਆਂ ਛਾਉਣੀਆਂ ਦੇ ਸੇਵਾਦਾਰ ਨੇ, ਉਹਨਾਂ ਵੱਲੋਂ ਕਿਤੇ ਵੀ ਜਿੱਥੇ ਭਾਵੇਂ ਕੋਈ ਬਠਿੰਡਾ, ਭਾਵੇਂ ਕੋਈ ਬਰਨਾਲਾ, ਭਾਵੇਂ ਕਿਤੇ ਸੰਗਰੂਰ, ਜਿੱਥੇ ਜਿੱਥੇ ਵੀ ਕੋਈ ਧਰਨੇ ਲੱਗੇ, ਉਹਦੇ ਵਿੱਚ ਪੂਰਾ ਸਹਿਯੋਗ ਦਿੰਦੇ ਰਹੇ, ਲੰਗਰਾਂ ਦਾ ਵੀ, ਅਤੇ ਜਿਸ ਤਰ੍ਹਾਂ ਦੀ ਵੀ ਕੋਈ ਸੇਵਾ ਹੋਈ, ਉਸ ਤਰ੍ਹਾਂ ਹੀ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਂਭਦੀਆਂ ਰਹੀਆਂ ਨੇ। ਤੇ ਅੱਜ ਜੋ ਪੂਰੇ ਵੱਡੇ ਕਾਫਲੇ ਦੇ ਵਿੱਚ ਬੇਅੰਤ ਫੌਜਾਂ, ਬੱਸਾਂ, ਗੱਡੀਆਂ ਲੈ ਕੇ ਜੋ ਦਿੱਲੀ ਵੱਲ ਨੂੰ ਰਵਾਨਾ ਹੋਏ ਹਾਂ ਤੇ ਬਹੁਤ ਤਨ ਮਨ ਧਨ ਦੇ ਨਾਲ ਸੰਘਰਸ਼ ਦੇ ਵਿੱਚ ਅਸੀਂ ਪੂਰਾ ਕਿਸਾਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਜਿੱਥੇ ਕੋਈ ਵੀ ਲੋੜ ਪਏਗੀ, ਭਾਵੇਂ ਸਿਰ ਦੇਣ ਤੱਕ ਪਏਗੀ ਤੇ ਤਾਂ ਵੀ ਖਾਲਸਾ ਕਦੇ ਪਿੱਛੇ ਨਹੀਂ ਹਟਦਾ ਹੈਗਾ। ਪਰ ਜਿਹੜੇ ਕੋਈ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ, ਉਹ ਇਹ ਸਮਝਣ, ਇਹ ਨਹੀਂਗਾ, ਕੁਝ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਕੁਝ ਕੋ ਨਿਹੰਗ ਸਿੰਘ ਥੋੜ੍ਹੇ ਜਿਹਾ ਲਾਈਵ ਲੂਵ ਵਾਲੇ ਚੱਕਰ 'ਚ ਘੱਟ ਰਹਿੰਦੇ ਨੇ ਤੇ ਚਲੋ ਇਹ ਇੱਕ ਹੋਣਾ ਪੈਂਦਾ, ਨਹੀਂ ਤਾਂ ਸਾਡੇ ਤਾਂ ਇਦਾਂ ਹੀ ਸਿੰਘ ਬਹੁਤ ਜਿਹੜੇ ਹਨਾ ਸੰਘਰਸ਼ ਦੇ ਵਿੱਚ ਉਸ ਦਿਨ ਤੋਂ ਹੀ ਦਿੱਲੀ ਵੀ ਪਹੁੰਚੇ ਹੋਏ ਨੇ। ਤੇ ਹਨਾ ਅੱਜ ਵੀ ਚਲੋ ਬਾਬਾ ਜੀ ਵੱਲੋਂ ਪੂਰੀ ਚੜ੍ਹਦੀ ਕਲਾ ਦੇ ਨਾਲ ਕਾਫਲੇ ਦੇ ਵਿੱਚ ਜੋ ਬਾਬਾ ਜੱਸਾ ਸਿੰਘ ਜੀ ਉਹਨਾਂ ਦਾ ਪਹਿਰਾ ਲੱਗਾ ਸੀਗਾ ਅਤੇ ਹੋਰ ਬਹੁਤ ਸਤਿਕਾਰਯੋਗ ਫੌਜਾਂ ਦਾ ਲੱਗਾ ਸੀਗਾ। ਹੁਣ ਆਪ ਜੀ ਨੂੰ ਬਾਬਾ ਦਇਆ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜੋ ਸਿੰਘ ਬਾਬਾ ਜੀ ਵੱਲੋਂ ਨੁਮਾਇੰਦੇ ਆਏ ਨੇ, ਇਹ ਆਪ ਜੀ ਨੂੰ ਸਰਵਣ ਕਰਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨਾਂ ਦੇ ਉੱਤੇ ਇੱਕ ਜ਼ੁਲਮ ਹੋਇਆ, ਕਾਲਾ ਕਾਨੂੰਨ ਉਹਨਾਂ ਦੇ ਉੱਤੇ ਥੋਪਿਆ ਗਿਆ, ਇਹ ਬਹੁਤ ਜ਼ਿਆਦਾ ਮੰਦਭਾਗਾ ਆ। ਵੇਖੋ, ਕਿਸਾਨ ਜਿਹੜੇ ਨੇ, ਇਹ ਕਿਸੇ ਵੀ ਦੇਸ਼ ਦੇ ਹੋਣ, ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਔਰ ਇਹਨਾਂ ਜ਼ਾਲਮ ਸਰਕਾਰਾਂ ਨੇ ਰੀੜ੍ਹ ਦੀ ਹੱਡੀ ਦੇ ਉੱਤੇ ਜਿਹੜਾ ਨਾ, ਰੀੜ੍ਹ ਦੀ ਹੱਡੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਜੇ ਕਿਸਾਨਾਂ ਦੇ ਕਾਨੂੰਨ ਵਾਪਸ ਨਾ ਹੋਏ ਤੇ ਇੱਕ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਜ਼ੁਲਮ ਆ ਤੇ ਇਹ ਭਾਰਤ ਦੇਸ਼ ਦਾ ਜਿਹੜਾ ਨਾ, ਇਹ ਟੁਕੜੇ ਹੋ ਜਾਣਗੇ, ਕਿਉਂਕਿ ਰੀੜ੍ਹ ਦੀ ਹੱਡੀ ਦੇ ਉੱਤੇ ਮੋਦੀ ਨੇ ਜ਼ੁਲਮ ਕਰ ਦਿੱਤਾ ਔਰ ਇਹ ਕਦੀ ਵੀ ਨਾ ਸਹਿਣ ਯੋਗ ਆ। ਔਰ ਪੰਥ ਖਾਲਸਾ, ਬੁੱਢਾ ਦਲ, ਤਰਨਾ ਦਲ, ਹਮੇਸ਼ਾ ਦਲ ਪੰਥ ਜਿਹੜੇ ਨੇ ਸਾਰੇ ਇੱਕ ਨੇ ਔਰ ਸਮਾਂ ਆਉਣ ਤੇ ਇੱਕ ਮੁੱਠ ਹੋ ਜਾਂਦੇ ਨੇ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਾਫਲਾ ਹੈ ਬੁੱਢਾ ਦਲ ਵੱਲੋਂ ਔਰ ਨਾਲ ਹੀ ਸਿੰਘ ਸਾਹਿਬ ਜਥੇਦਾਰ ਬਾਬਾ ਗੱਜਣ ਸਿੰਘ ਜੀ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਵੱਲੋਂ ਦਾਸ ਦੀ ਡਿਊਟੀ ਲੱਗੀ ਔਰ ਬੇਅੰਤ ਸੰਗਤਾਂ, ਨਿਹੰਗ ਸਿੰਘ ਜਥੇਬੰਦੀਆਂ ਦੇ ਹੋਰ ਵੀ ਨੁਮਾਇੰਦੇ, ਜਿਸ ਤਰ੍ਹਾਂ ਕਿ ਬਾਬਾ ਸਤਲਾਣੀ ਸਾਹਿਬ ਵਾਲੇ ਔਰ ਬਾਬਾ ਮੋਹਨ ਸਿੰਘ ਜੀ ਬਾਰਨ ਵਾਲੇ ਔਰ ਜਿਹੜਾ ਸਾਡਾ ਹਰਿਆਣੇ ਦਾ ਹੈੱਡ ਆਫਿਸ ਜਿਹਨੂੰ ਕਹਿ ਸਕਦੇ ਅਸੀਂ, ਹਰਿਆਣੇ ਦਾ ਹੈੱਡ ਆਫਿਸ ਗੁਰਦੁਆਰਾ ਕਰਨਾਲ ਮਾਤਾ ਸਾਹਿਬ ਕੌਰ ਜੀ ਹੋਣਾਂ ਦੇ ਰਾਤ ਵਿਸ਼ਰਾਮ ਕਰਕੇ ਦਿੱਲੀ ਨੂੰ ਚਾਲੇ ਜਿਹੜੇ ਫੌਜ ਨੇ ਪਾ ਦਿੱਤੇ ਆ। ਔਰ ਕਿਸਾਨਾਂ ਦੇ ਨਾਲ, ਅਸੀਂ ਇਹ ਨਹੀਂ ਕਹਿ ਸਕਦੇ ਕਿਸਾਨਾਂ ਦੇ ਨਾਲ, ਕਿਉਂਕਿ ਅਸੀਂ ਵੀ ਕਿਸਾਨ ਆ, ਇਹ ਜ਼ੁਲਮ ਸਾਡੇ ਉੱਤੇ ਵੀ ਹੋਇਆ। ਅਸੀਂ ਕਿਸਾਨਾਂ ਦੀ ਹਮਾਇਤ ਤੇ ਨਹੀਂ ਚੱਲੇ, ਅਸੀਂ ਖੁਦ ਸਾਡੀ ਆਪਣੀ ਹਮਾਇਤ ਆ। ਜੇ ਆਪਾਂ ਕਹੀ ਜਾਈਏ ਜੀ ਅਸੀਂ ਕਿਸਾਨਾਂ ਦੀ ਹਮਾਇਤ ਤੇ ਚੱਲੇ, ਨਹੀਂ, ਅਸੀਂ ਖੁਦ ਕਿਸਾਨ ਆ। ਇਹ ਜ਼ੁਲਮ ਜਿੰਨਾ ਹੋਰਨਾਂ ਕਿਸਾਨਾਂ ਤੇ ਹੋਇਆ, ਓਨਾ ਹੀ ਸਾਡੇ ਉੱਤੇ ਵੀ ਹੋਇਆ। ਇਸ ਤਰ੍ਹਾਂ ਜੋ ਹੁਣ ਕਾਫਲੇ ਦੀ ਅਗਵਾਈ ਆ ਬਾਬਾ ਜੱਸਾ ਸਿੰਘ ਜੀ ਦੀ ਅਗਵਾਈ ਹੇਠ ਜੋ ਦਿੱਲੀ ਨੂੰ ਕਾਫਲਾ ਰਵਾਨਾ ਹੋਇਆ ਔਰ ਜੋ ਵੀ ਦਿੱਲੀ ਦੇ ਹਾਲਾਤ ਨੇ, ਅੱਗੇ ਵੀ ਸਿੰਘ ਸਾਡੇ ਗਏ, ਅੱਜ ਦੀ ਡਿਊਟੀ ਜਿਹੜੀ ਉਹ ਸਾਡੀ ਲੱਗ ਗਈ। ਬਾਬਾ ਬਲਵੀਰ ਸਿੰਘ ਜੀ ਹੋਣਾਂ ਨੇ ਬਾਬਾ ਰਣਜੋਧ ਸਿੰਘ ਜੀ ਹੋਣਾਂ ਨੂੰ ਗੁਰਮਤਾ ਕਰਕੇ, ਦਾਸ ਦੇ ਨਾਲ ਸਾਰਾ ਗੁਰਮਤਾ ਕਰਕੇ ਅੱਜ ਦਾ ਜਿਹੜਾ ਹੈ ਉਹ ਡਿਊਟੀ ਜਿਹੜੀ ਹੈ ਸਾਡੀ ਕਾਫਲੇ ਦੀ ਲੱਗੀ ਆ। ਪਹਿਲੇ ਦਿਨ ਤੋਂ ਹੀ ਲੈ ਕੇ ਸਿੰਘ ਜਿਹੜੇ ਆ ਉਹ ਦਿੱਲੀ ਦੇ ਵਿੱਚ ਬੈਠੇ ਨੇ ਔਰ ਜਾ ਰਹੇ ਨੇ। ਹੋਰ ਵੀ ਜਥੇ ਇਸੇ ਤਰ੍ਹਾਂ ਦਿੱਲੀ ਨੂੰ ਜਾਣਗੇ ਔਰ ਮੋਦੀ ਨੂੰ ਕੰਨ ਖੋਲ੍ਹ ਕੇ, ਮੋਦੀ ਸੁਣ ਲੈ ਇੱਕ, ਇਹ ਤੂੰ ਬਾਬਰ ਜਾਬਰ ਹੋ ਗਿਆ। ਇਹ ਜਿਹੜਾ ਵੀ ਦਿੱਲੀ ਤਖਤ ਦੇ ਉੱਤੇ ਬਹਿੰਦਾ ਵਾ, ਉਹ ਹਮੇਸ਼ਾ ਹੀ ਜਨਤਾ ਦੇ ਉੱਤੇ ਜ਼ੁਲਮ ਕਰਦਾ ਵਾ। ਜੇ ਮੋਦੀ ਤੇਰੇ ਕੋਲੋਂ ਦੇਸ਼ ਨਹੀਂ ਨਾ ਚੱਲਦਾ ਤੇ ਖਾਲਸੇ ਪੰਥ ਨੂੰ ਇੱਕ ਮਹੀਨੇ ਵਾਸਤੇ ਦੇ ਕੇ ਵੇਖ। ਤੂੰ ਤੇ ਕਾਨੂੰਨ ਕਹਿ ਰਿਹਾ ਨਾ, ਅਸੀਂ ਤੇ ਕਿਸਾਨਾਂ ਦੀਆਂ ਜਿਹੜੀਆਂ ਦਵਾਈਆਂ, ਖਾਦਾਂ ਵਾ, ਇਹ ਵੀ ਅੱਧ ਮੁੱਲ ਦੇ ਉੱਤੇ ਲਿਆ ਦਾਂਗੇ। ਜੋ ਲੁੱਟ ਖਸੁੱਟ MLA, MPs and ਜੋ ਤੁਹਾਡੇ ਅਫਸਰਸ਼ਾਹੀ ਉਹ ਕਰ ਰਹੇ ਨੇ, ਇਹ ਖਾਲਸਾ ਪੰਥ 15 ਦਿਨਾਂ ਦੇ ਵਿੱਚ ਇਹਦਾ ਸੁਧਾਰ ਕਰ ਦੂਗਾ ਔਰ ਦੇਸ਼ ਦੀ ਜਨਤਾ ਨੂੰ ਇੱਕ ਵਾਰ ਪਤਾ ਲੱਗ ਜੂਗਾ ਕਿ ਕਿਸੇ ਨੇ ਕੋਈ ਰਾਜ ਕੀਤਾ ਵਾ। ਅਸੀਂ ਕੋਈ ਨਵਾਂ ਰਾਜ ਨਹੀਂ ਕਰਨਾ, ਸਾਡੇ ਵੱਡ ਵਡੇਰੇ ਵੀ ਰਾਜ ਕਰਦੇ ਰਹੇ ਨੇ। ਔਰ ਸਾਡੇ ਰਾਜ ਦੇ ਵਿੱਚ ਜਦੋਂ ਖਾਲਸਾ ਰਾਜ ਹੁੰਦਾ ਸੀ ਨਾ, ਬਾਬਾ ਰਣਜੋਧ ਸਿੰਘ ਜੀ ਦੱਸ ਰਹੇ ਸੀ ਕਿ ਕਦੀ ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੋਈ।
ਕਿਸੇ ਵੀ ਧਰਮ ਦੀ। ਸੋ ਹੁਣ ਵੀ ਤੂੰ ਸੁਧਰ ਜਾ, ਕਿਸਾਨਾਂ ਦੀਆਂ ਮੰਗਾਂ ਨੂੰ ਮੰਨ ਲਾ, ਨਹੀਂ ਤੇ ਇਹਦੇ ਜਿਹੜੇ ਸਿੱਟੇ ਆ ਉਹ ਬਹੁਤ ਗੰਭੀਰ ਨਿਕਲਣਗੇ। ਔਰ ਦਾਸ ਦੀ ਹਾਜ਼ਰੀ ਵੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਸਾਰੀਆਂ ਹੀ ਫੌਜਾਂ ਜੋ ਦਿੱਲੀ ਵੱਲ ਨੂੰ ਵਧਦੀਆਂ ਹੋਈਆਂ, ਜੋ ਬਹੁਤ ਹੱਲੇ ਦੇ ਨਾਲ ਪਹੁੰਚ ਜਾਣਾ। ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਬਾਬਾ ਲਾਡੀ ਜੀ ਜੋ ਅਨੰਦਪੁਰ ਸਾਹਿਬ ਨਿਰਮੋਹਗੜ੍ਹ ਤੋਂ ਪਹੁੰਚੇ ਨੇ, ਬਾਬਾ ਹਰਦੀਪ ਸਿੰਘ ਜੀ ਕੁੰਬੜੀਆ, ਇਸੇ ਤਰ੍ਹਾਂ ਬਹੁਤ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜੋ ਹਨਾ ਪਹੁੰਚ ਰਹੀਆਂ ਨੇ। ਤੇ ਸਤਿਗੁਰ ਕਿਰਪਾ ਰੱਖਣ, ਇਸੇ ਤਰ੍ਹਾਂ ਗੁਰੂ ਪੰਥ ਦੀ ਸੇਵਾ ਲੈਂਦੇ ਰਹਿਣ। ਫਿਰ ਅੱਗੇ ਅੱਗੇ ਇਸੇ ਤਰ੍ਹਾਂ ਆਪ ਜੀ ਨੂੰ ਦਰਸ਼ਨ ਦੀਦਾਰ ਕਰਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।